ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਵਿਦਆਊਟ ਜਾਲੀ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ ਤੇ ਕਿਸੇ ਵੀ ਕਲਰ 'ਚ ਇਹਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਕੋਈ ਵੀ ਆਪਣਾ ਪ੍ਰੋਜੈਕਟ ਬਿਨਾਂ ਜਾਲੀ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਿਨਾਂ ਜਾਲੀ ਤੋਂ ਆ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, ਦਸ ਦੇ ਮਲਟੀਪਲ ਆਪਾਂ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ। ਦਸ ਦਸ ਕੁੰਡਿਆਂ ਦਾ ਡਿਜ਼ਾਈਨ ਆ, ਦਸ ਕੁੰਡੇ, ਦਸ ਕੁੰਡੇ, ਦਸ ਕੁੰਡੇ, ਉਸ ਤੋਂ ਬਾਅਦ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ, ਠੀਕ ਹੈ। ਇੱਕ ਇੱਕ ਕੁੰਡਾ ਆਪਣਾ ਕੰਨੀਆਂ ਤੇ ਹੋ ਜਾਂਦਾ, ਇੱਕ ਡਿਜ਼ਾਈਨ ਨੂੰ ਸੈੱਟ ਕਰਨ ਲਈ ਕੁੰਡਾ। ਸੋਲਾਂ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੁੰਦਾ। ਦੇਖੋ ਅੱਠ ਸਲਾਈਆਂ ਇੱਥੇ ਡਿਜ਼ਾਈਨ ਦੀਆਂ ਕੰਪਲੀਟ ਹੋ ਜਾਂਦੀਆਂ, ਉਸ ਤੋਂ ਬਾਅਦ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ ਉੱਪਰ, ਠੀਕ ਹੈ। ਤਾਂ ਸੋਲਾਂ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਜਦੋਂ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰਦੇ ਹਾਂ ਪਹਿਲੀ ਸਿਲਾਈ ਤੋਂ, ਦੇਖੋ ਕੰਨੀਆਂ ਤੇ ਜਿਹੜਾ ਆਪਣਾ ਇਸ ਤਰ੍ਹਾਂ ਅੱਧਾ ਅੱਧਾ ਡਿਜ਼ਾਈਨ ਬਣਦਾ। ਦੋ ਵਾਰ ਇੱਥੇ ਪੂਰਾ ਡਿਜ਼ਾਈਨ ਬਣਿਆ। ਤੁਸੀਂ ਜਿੰਨੇ ਵੀ ਕੁੰਡੇ ਲੈਣੇ ਆ ਇਸ ਤਰ੍ਹਾਂ ਲੈਣੇ ਆ, ਦਸ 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 ਦਸ, ਉਸ ਤੋਂ ਬਾਅਦ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ। ਜੇਕਰ ਤੁਹਾਡੇ ਕੁੰਡੇ ਇਸ ਤਰ੍ਹਾਂ ਤਿੰਨ ਜਾਂ ਚਾਰ ਕੁੰਡੇ ਜ਼ਿਆਦਾ ਆਉਂਦੇ ਆ ਤਾਂ ਤੁਸੀਂ ਕੰਨੀਆਂ ਤੇ ਉਹ ਕੁੰਡੇ ਰੱਖ ਲੈਣੇ, ਵਿੱਚ ਜਿਹੜਾ ਡਿਜ਼ਾਈਨ ਆ ਦਸ ਦਸ ਕੁੰਡਿਆਂ ਤੇ ਹੋਊਗਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਨੀਚੇ ਤੁਸੀਂ ਕੋਈ ਵੀ ਆਪਣੀ ਪਸੰਦ ਦਾ ਬਾਰਡਰ ਬਣਾਇਆ, ਉਸ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਆਪਣੀ ਇਸ ਤਰ੍ਹਾਂ ਸ਼ੁਰੂ ਹੋਊਗੀ। ਦੇਖੋ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਥ੍ਰੈਡ ਕਰਾਂਗੇ ਅੱਗੇ, ਫਿਰ ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ, ਇੱਕ ਕੁੰਡਾ ਉਲਟਾ। ਹੁਣ ਅੱਗੇ ਆਪਣਾ ਦਸ ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋਊਗਾ। ਇੱਕ ਕੁੰਡਾ ਸਲਿੱਪ ਕਰਾਂਗੇ, ਇੱਕ ਉਲਟਾ, ਇੱਕ ਵਾਰ, ਫਿਰ ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਕੁੰਡਾ ਉਲਟਾ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਸਲਿੱਪ, ਇੱਕ ਉਲਟਾ, ਫਿਰ ਇੱਕ ਕੁੰਡਾ ਸਲਿੱਪ, ਇੱਕ ਉਲਟਾ, ਥ੍ਰੈਡ ਕਰਾਂਗੇ ਪਿੱਛੇ। ਤਾਂ ਹੁਣ ਆਪਣਾ ਇਸ ਤਰ੍ਹਾਂ ਦੋ ਕੁੰਡੇ ਛੱਡ ਕੇ ਦੋ, ਚਾਰ, ਛੇ, ਅੱਠ, ਦਸ ਕੁੰਡੇ ਹੋ ਗਏ। ਇਹੀ ਕੁੰਡੇ ਵਾਰ-ਵਾਰ ਤੁਸੀਂ ਰਿਪੀਟ ਕਰਨੇ। ਤਾਂ ਦੁਬਾਰਾ ਡਿਜ਼ਾਈਨ ਸ਼ੁਰੂ। ਥ੍ਰੈਡ ਅੱਗੇ ਕਰਕੇ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ। ਇੱਕ ਸਲਿੱਪ, ਇੱਕ ਉਲਟਾ, ਫਿਰ ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਫਿਰ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਆਪਾਂ ਰਿਪੀਟ ਕਰਨਾ। ਇੱਕ ਕੁੰਡਾ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਦੋ ਵਾਰ। ਫਿਰ ਇਸ ਤਰ੍ਹਾਂ ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਫਿਰ ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ, ਠੀਕ ਹੈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਉਣੀ ਹੈ। ਰੋਂਗ ਸਾਈਡ ਤੋਂ ਇਹਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਨਗੀਆਂ, ਇਸ ਲਈ ਜਿਹੜਾ ਆਪਣਾ ਡਿਜ਼ਾਈਨ ਹੈ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ। ਅੱਠ ਸਿਲਾਈਆਂ ਤਾਂ ਆਪਣੀਆਂ ਉਲਟੀਆਂ ਹੀ ਹੋ ਜਾਂਦੀਆਂ ਤੇ ਅੱਠ ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣਦਾ। ਉਲਟੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ। ਦੂਸਰੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਆ ਗਈ ਤੀਸਰੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਇਸ ਤਰ੍ਹਾਂ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਸਲਿੱਪ, ਇੱਕ ਉਲਟਾ, ਇੱਕ ਕੁੰਡਾ ਸਲਿੱਪ, ਇੱਕ ਉਲਟਾ, ਦੋ ਵਾਰ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਉਸ ਤੋਂ ਬਾਅਦ ਇੱਕ ਕੁੰਡਾ ਉਲਟਾ, ਫਿਰ ਇੱਕ ਸਲਿੱਪ, ਇੱਕ ਉਲਟਾ। ਤਾਂ ਆਪਣੇ ਕੋਲ ਇੱਥੇ ਦੋ, ਚਾਰ, ਛੇ, ਅੱਠ, ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਆਪਾਂ ਡਿਜ਼ਾਈਨ ਨੂੰ ਰਿਪੀਟ ਕਰਨਾ ਇਹੀ ਦਸ ਕੁੰਡੇ, ਜਿਵੇਂ ਆਪਾਂ ਸਟਾਰਟਿੰਗ 'ਚ ਕੀਤਾ ਸੀ, ਇੱਕ ਕੁੰਡਾ ਛੱਡ ਕੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ, ਇੱਕ ਵਾਰ, ਇੱਕ ਕੁੰਡਾ ਸਲਿੱਪ, ਇੱਕ ਉਲਟਾ, ਦੋ ਵਾਰ। ਥ੍ਰੈਡ ਕੀਤਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਲਿੱਪ, ਇੱਕ ਉਲਟਾ, ਦੋ ਵਾਰ ਡਿਜ਼ਾਈਨ ਰਿਪੀਟ ਹੋ ਗਿਆ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਸਲਿੱਪ, ਇੱਕ ਉਲਟਾ, ਇੱਕ ਵਾਰ, ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ। ਠੀਕ ਹੈ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਤੀਸਰੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਚੌਥੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾਉਣੀ ਹੈ। ਪੰਜਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਵਾਧੂ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ। ਹੁਣ ਅੱਗੇ ਆਪਣਾ ਦਸ ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋਊਗਾ, ਇਹ ਦੋ ਕੁੰਡੇ ਛੱਡ ਕੇ। ਠੀਕ ਹੈ, ਇੱਕ ਸਲਿੱਪ, ਇੱਕ ਉਲਟਾ। ਉਸ ਤੋਂ ਬਾਅਦ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ। ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਇਹੀ ਡਿਜ਼ਾਈਨ ਸ਼ੁਰੂ ਕਰਨਾ। ਇੱਕ ਸਲਿੱਪ, ਇੱਕ ਉਲਟਾ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇੱਕ ਉਲਟਾ। ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਆਪਾਂ ਇਹੀ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਸਲਿੱਪ, ਇੱਕ ਉਲਟਾ, ਥ੍ਰੈਡ ਪਿੱਛੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇੱਕ ਉਲਟਾ। ਠੀਕ ਹੈ, ਲਾਸਟ ਵਾਲਾ ਸਿੱਧਾ ਬਣਾ ਲਾਂਗੇ। ਦੇਖੋ, ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਸਾਰੀ ਉਲਟੀ ਬਣਾਉਣੀ ਰੋਂਗ ਸਾਈਡ ਤੋਂ। ਸੱਤਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਵਾਧੂ ਆ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ, ਉਸ ਤੋਂ ਬਾਅਦ ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਲਿੱਪ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਸੱਤ ਕੁੰਡੇ ਬਣਾਵਾਂਗੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਕੁੰਡਾ ਬਣਾਵਾਂਗੇ ਉਲਟਾ। ਦਸ ਕੁੰਡੇ ਹੋ ਗਏ। ਇਸ ਤੋਂ ਬਾਅਦ ਫਿਰ ਇਹੀ ਡਿਜ਼ਾਈਨ ਦਸ ਕੁੰਡਿਆਂ ਵਾਲਾ ਸ਼ੁਰੂ ਕਰ ਲੈਣਾ। ਇੱਕ ਕੁੰਡਾ ਸਲਿੱਪ, ਇੱਕ ਉਲਟਾ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਕ ਕੁੰਡਾ ਉਲਟਾ। ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਇਹੀ ਡਿਜ਼ਾਈਨ ਦਸ ਕੁੰਡਿਆਂ ਵਾਲਾ, ਇੱਕ ਸਲਿੱਪ, ਇੱਕ ਉਲਟਾ, ਸੱਤ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਠੀਕ ਹੈ, ਇੱਕ ਕੁੰਡਾ ਉਲਟਾ, ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ।
ਸੱਤਵੀਂ ਸਿਲਾਈ ਕੰਪਲੀਟ ਹੋ ਗਈ। ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਅੱਠ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਨੌਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰਿਆ, ਵਾਧੂ ਕੁੰਡਾ, ਠੀਕ ਹੈ ਆਪਣੇ ਕੋਲੇ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ। ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜੂਗੀ। ਜਿਹੜਾ ਆਪਣਾ ਇਹ ਡਿਜ਼ਾਈਨ ਇੱਥੇ ਬਣਿਆ, ਹੁਣ ਇੱਥੇ ਬਣੂਗਾ। ਇਹ ਕੁੰਡਾ ਸਿੱਧਾ, ਇੱਥੋਂ ਡਿਜ਼ਾਈਨ ਸ਼ੁਰੂ ਹੋ ਗਿਆ। ਇਹ ਕੁੰਡਾ ਉਲਟਾ, ਠੀਕ ਹੈ। ਹੁਣ ਆਪਾਂ ਚਾਰ ਵਾਰ ਇਸ ਤਰ੍ਹਾਂ ਕਰਨਾ, ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਇੱਕ ਸਲਿੱਪ ਇੱਕ ਉਲਟਾ ਚਾਰ ਵਾਰ, ਠੀਕ ਹੈ। ਦਸ ਕੁੰਡੇ ਹੋ ਗਏ ਆਪਣੇ, ਦੋ, ਚਾਰ, ਛੇ, ਅੱਠ, ਦਸ। ਇਹੀ ਕੁੰਡਿਆਂ ਨੂੰ ਆਪਾਂ ਫੇਰ ਰਿਪੀਟ ਕਰਨਾ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਇੱਕ ਉਲਟਾ, ਫਿਰ ਚਾਰ ਵਾਰ ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਇੱਕ ਸਲਿੱਪ ਇੱਕ ਉਲਟਾ ਚਾਰ ਵਾਰ। ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਡਿਜ਼ਾਈਨ ਰਿਪੀਟ ਕਰਾਂਗੇ, ਇੱਕ ਕੁੰਡਾ ਸਿੱਧਾ ਇੱਕ ਕੁੰਡਾ ਉਲਟਾ, ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਇੱਕ ਸਲਿੱਪ ਇੱਕ ਉਲਟਾ ਚਾਰ ਵਾਰ, ਇੱਕ ਸਲਿੱਪ ਆ ਗਿਆ, ਕੰਨੀ ਵਾਲਾ ਸਿੱਧਾ ਬਣਾ ਲਾਂਗੇ। ਨੌਵੀਂ ਸਿਲਾਈ ਕੰਪਲੀਟ ਹੋ ਗਈ। ਦਸਵੀਂ ਸਿਲਾਈ ਸਾਰੀ ਉਲਟੀ ਬਣਾਉਣੀ ਹੈ। ਦਸ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਗਿਆਰ੍ਹਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਦੇਖੋ ਡਿਜ਼ਾਈਨ ਦੀ ਜਗ੍ਹਾ ਜਿਹੜੀ ਚੇਂਜ ਹੋ ਗਈ, ਠੀਕ ਹੈ। ਨੌਵੀਂ ਸਿਲਾਈ ਤੋਂ ਚੇਂਜ ਹੁੰਦੀ ਜਗ੍ਹਾ। ਹੁਣ ਆ ਗਈ ਆਪਣੀ ਗਿਆਰ੍ਹਵੀਂ ਸਿਲਾਈ, ਇੱਕ ਕੁੰਡਾ ਉਤਾਰ ਕੇ ਹੁਣ ਇਸ ਤੋਂ ਬਾਅਦ ਦੋ ਕੁੰਡੇ ਸਿੱਧੇ ਬਣਾਵਾਂਗੇ ਆਪਾਂ, ਇੱਕ, ਦੋ। ਡਿਜ਼ਾਈਨ ਆਪਣਾ ਇੱਥੋਂ ਸ਼ੁਰੂ ਹੋ ਗਿਆ, ਠੀਕ ਹੈ। ਇੱਕ ਉਲਟਾ, ਉਸ ਤੋਂ ਬਾਅਦ ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਫਿਰ ਇੱਕ ਸਿੱਧਾ ਕੁੰਡਾ। ਦਸ ਕੁੰਡੇ ਹੋ ਗਏ ਆਪਣੇ। ਇਹੀ ਦਸ ਕੁੰਡੇ ਦੁਬਾਰਾ ਫੇਰ ਸ਼ੁਰੂ ਕਰਾਂਗੇ ਤਾਂ ਦੋ ਕੁੰਡੇ ਸਿੱਧੇ, ਇੱਕ ਉਲਟਾ, ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਇੱਕ ਕੁੰਡਾ ਸਿੱਧਾ। ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਸਲਿੱਪ ਇੱਕ ਉਲਟਾ ਇੱਕ ਵਾਰ, ਇੱਕ ਸਲਿੱਪ ਇੱਕ ਉਲਟਾ ਦੋ ਵਾਰ, ਇੱਕ ਸਲਿੱਪ ਇੱਕ ਉਲਟਾ ਤਿੰਨ ਵਾਰ, ਲਾਸਟ ਤੇ ਸਟਾਰਟਿੰਗ ਵਾਂਗੂ ਦੋ ਕੁੰਡੇ ਸਿੱਧੇ ਆ ਜਾਂਦੇ ਆ, ਠੀਕ ਹੈ। ਦੇਖੋ, ਗਿਆਰ੍ਹਵੀਂ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਬਾਰ੍ਹਵੀਂ ਸਿਲਾਈ ਸਾਰੀ ਉਲਟੀ ਬਣਾ ਲੈਣੀ ਹੈ। ਤੇਰ੍ਹਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਇੱਕ ਕੁੰਡਾ ਉਤਾਰੋ, ਵਾਧੂ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਠੀਕ ਹੈ। ਉਸ ਤੋਂ ਬਾਅਦ ਦੋ ਵਾਰ ਹੁਣ ਇੱਕ ਸਲਿੱਪ, ਇੱਕ ਉਲਟਾ, ਇੱਕ ਵਾਰ, ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਦੋ ਕੁੰਡੇ ਸਿੱਧੇ, ਦਸ ਕੁੰਡੇ ਹੋ ਗਏ ਆਪਣੇ। ਦੁਬਾਰਾ ਫੇਰ ਡਿਜ਼ਾਈਨ ਰਿਪੀਟ ਕਰਾਂਗੇ। ਤਿੰਨ ਕੁੰਡੇ ਸਿੱਧੇ ਤਾਂ ਵਿੱਚ ਪੰਜ ਕੁੰਡੇ ਆ ਜਾਂਦੇ। ਇੱਕ, ਦੋ, ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਫਿਰ ਦੋ ਵਾਰ ਇੱਕ ਕੁੰਡਾ ਸਲਿੱਪ, ਇੱਕ ਉਲਟਾ, ਇੱਕ ਵਾਰ, ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਦੋ ਕੁੰਡੇ ਸਿੱਧੇ, ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ, ਫਿਰ ਇੱਕ ਸਲਿੱਪ, ਇੱਕ ਉਲਟਾ, ਇੱਕ ਵਾਰ, ਇੱਕ ਸਲਿੱਪ, ਇੱਕ ਉਲਟਾ, ਦੋ ਵਾਰ, ਫਿਰ ਲਾਸਟ ਤੇ ਉਸੇ ਤਰ੍ਹਾਂ ਆਪਣੇ ਤਿੰਨ ਕੁੰਡੇ ਸਿੱਧੇ ਆ ਜਾਣਗੇ। ਦੇਖੋ, ਤੇਰ੍ਹਵੀਂ ਸਿਲਾਈ ਕੰਪਲੀਟ ਹੋ ਗਈ। ਚੌਦ੍ਹਵੀਂ ਸਿਲਾਈ ਸਾਰੀ ਰੋਂਗ ਸਾਈਡ ਤੋਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਪੰਦਰ੍ਹਵੀਂ ਸਿਲਾਈ ਆ ਗਈ ਹੈ ਆਪਣੀ ਡਿਜ਼ਾਈਨ ਦੀ ਰਾਈਟ ਸਾਈਡ ਤੋਂ। ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋ ਗਿਆ। ਇੱਕ, ਦੋ, ਤਿੰਨ, ਚਾਰ ਕੁੰਡੇ ਸਿੱਧੇ, ਇੱਕ ਉਲਟਾ। ਹੁਣ ਇੱਥੇ ਇੱਕ ਵਾਰ ਇੱਕ ਸਲਿੱਪ, ਇੱਕ ਉਲਟਾ, ਫਿਰ ਤਿੰਨ ਕੁੰਡੇ ਸਿੱਧੇ, ਦਸ ਕੁੰਡੇ ਹੋ ਜਾਂਦੇ ਆਪਣੇ, ਠੀਕ ਹੈ। ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਡਿਜ਼ਾਈਨ ਸ਼ੁਰੂ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ ਕੁੰਡੇ ਸਿੱਧੇ, ਇੱਕ ਉਲਟਾ, ਫਿਰ ਉਸ ਤੋਂ ਬਾਅਦ ਇੱਕ ਸਲਿੱਪ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਜਿਵੇਂ ਆਪਣੀ ਸਟਾਰਟਿੰਗ 'ਚ ਚਾਰ ਕੁੰਡੇ ਸਿੱਧੇ ਆਏ, ਉਵੇਂ ਲਾਸਟ ਤੇ ਚਾਰ ਕੁੰਡੇ ਸਿੱਧੇ ਆ ਜਾਂਦੇ। ਕੰਨੀ ਵਾਲਾ ਆਪਾਂ ਸਿੱਧਾ ਬਣਾ ਲਾਂਗੇ। ਦੇਖੋ, ਪੰਦਰਾਂ ਸਲਾਈਆਂ ਕੰਪਲੀਟ ਹੋ ਗਈਆਂ, ਸੋਲਾਂ ਸਲਾਈਆਂ ਦਾ ਡਿਜ਼ਾਈਨ। ਸੋਲ੍ਹਵੀਂ ਤੇ ਲਾਸਟ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ। ਸੋਲਾਂ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।